ਦੋਸਤੋ, ਸਾਥੀਓ, ਜੈ ਹਿੰਦ। ਮੈਂ ਵੀਡੀਓ punjab ਦੇ ਪਿਛਲੇ 10 ਸਾਲਾਂ ਨੂੰ ਦੁਬਾਰਾ ਤੋਂ ਸਮੇਂ ਨੂੰ ਯਾਦ ਕਰਵਾਉਣ ਲਈ ਬਣਾ ਰਿਹਾ ਹਾਂ ਕਿ punjab ਦੇ ਪਿਛਲੇ 10 ਸਾਲ ਪੰਜਾਬੀਅਤ ਨੂੰ ਮਾਰ ਕੇ ਨਿਕਲੇ ਹਨ, ਜਿੱਥੇ ਕਾਰੋਬਾਰ ਦਾ ਨੁਕਸਾਨ ਹੋਇਆ, ਚਾਹੇ ਉਹ ਕਿਸੇ ਅਦਾਰੇ ਦਾ ਵੀ ਹੋਵੇ, ਚਾਹੇ ਉਹ ਮੇਰੇ ਸੁਨਿਆਰੇ ਭਰਾ ਹੋਣ, ਚਾਹੇ ਉਹ ਰੀਅਲ ਸਟੇਟ ਨਾਲ ਸੰਬੰਧਿਤ ਰੱਖਦੇ ਹੋਣ, ਚਾਹੇ ਉਹ ਵਪਾਰੀ ਹੋਣ, ਚਾਹੇ ਉਹ ਕੱਪੜਾ ਵਪਾਰੀ ਹੋਣ, ਚਾਹੇ ਉਹ ਪ੍ਰਾਪਰਟੀ ਡੀਲਰ ਹੋਣ, ਚਾਹੇ ਉਹ ਕਿਸੇ ਵੀ ਕੰਮ ਦੇ ਨਾਲ ਸੰਬੰਧਿਤ ਰੱਖਦੇ ਹੋਣ, ਉਹਨਾਂ ਦੇ ਕਾਰੋਬਾਰਾਂ ਨੂੰ ਨੁਕਸਾਨ ਪਹੁੰਚਾਉਣਾ, ਉਹਨਾਂ ਨੂੰ ਤੇ 307 ਦੇ ਝੂਠੇ ਪਰਚੇ ਦਰਜ ਕਰਾਉਣੇ, ਉਹਨਾਂ ਤੇ ਨਵੀਆਂ-ਨਵੀਆਂ ਨੀਤੀਆਂ ਬਣਾ ਕੇ ਨਵੇਂ ਤੋਂ ਨਵੇਂ ਟੈਕਸ ਥੋਪਣੇ, ਇਹ ਸਭ ਕੁਝ ਪੰਜਾਬੀਓ ਭੁੱਲੋ ਨਾ। ਇਸ ਤੋਂ ਬਾਅਦ ਉਹਨਾਂ ਨੇ ਸਭ ਤੋਂ ਵੱਡੀ ਸਾਡੇ 10 ਸਾਲਾਂ ਦੇ ਵਿੱਚ ਨਸ਼ਿਆਂ ਦਾ ਹੜ੍ਹ punjab ਨੂੰ ਬਣਾਇਆ। ਹਰ ਥਾਂ ਤੇ ਸਮੈਕ ਇੱਦਾਂ ਮਿਲਦੀ ਹੈ ਜਿਵੇਂ ਕਿਸੇ ਵੀ ਦੁਕਾਨ ਤੋਂ, ਕਿਸੇ ਵੀ ਜਗ੍ਹਾ ਤੋਂ ਅਸੀਂ ਕੋਈ ਕਰਿਆਨਾ ਖਰੀਦ ਰਹੇ ਹੋਵੇ। ਪੰਜਾਬੀਓ, ਮੇਰੇ ਅੰਮ੍ਰਿਤਸਰ ਸ਼ਹਿਰ ਵਾਸੀਓ, ਤੁਹਾਨੂੰ ਖਾਸ ਤੌਰ ਤੇ ਪਤਾ ਹੋਏਗਾ ਕਿ ਜੇ ਮੇਰੇ ਵਰਗੇ ਬੰਦੇ ਤੇ, ਜਿਹੜਾ ਸੱਚਾਈ, ਜ਼ਮੀਰ ਅਤੇ ਭਰੋਸੇ ਦੀ ਸਿਆਸਤ ਦੇ ਵਿੱਚ ਵਿਸ਼ਵਾਸ ਰੱਖਦਾ ਹੋਵੇ, ਆਪਣੇ ਕਾਰੋਬਾਰ ਨੂੰ ਛੱਡ ਕੇ ਆਪ ਜੀ ਦੀ ਸੇਵਾ ਕਰਨ ਲਈ ਆਇਆ ਹੋਵੇ, ਉਹਦੇ ਤੇ ਅਨਿਲ ਜੋਸ਼ੀ ਵਰਗੇ ਮੰਤਰੀ ਨੇ 307 ਦਾ ਪਰਚਾ ਦਰਜ ਕਰਾਇਆ, ਮੇਰੇ ਭਰਾ ਤੇ ਝੂਠਾ NDPS ਦਾ ਪਰਚਾ ਦਰਜ ਕਰਾਇਆ, ਮੇਰੇ ਕਾਰੋਬਾਰਾਂ ਦੇ ਨੁਕਸਾਨ ਪਹੁੰਚਾਏ, ਇੱਥੋਂ ਤੱਕ ਕਿ ਮੈਨੂੰ ਲੋਕਾਂ ਦੀ ਸੇਵਾ ਦੇ ਵਿੱਚ ਵਿਚਰਨ ਨਹੀਂ ਦਿੱਤਾ ਗਿਆ। ਮੇਰੇ ਤੇ ਬੜੇ ਤਸ਼ੱਦਦ ਕੀਤੇ। ਜੇ ਮੇਰੇ ਵਰਗੇ ਅੱਗੇ ਆਉਣ ਵਾਲੇ ਯੁਵਾ ਤੇ ਤਸ਼ੱਦਦ ਕੀਤੇ ਜਾ ਸਕਦੇ ਹਨ ਤੇ ਆਮ ਜਨਤਾ ਦਾ ਕੀ ਹੁੰਦਾ ਹੋਏਗਾ, ਤੁਸੀਂ ਦੇਖਦੇ ਹੀ ਹੋ। ਮੇਰੇ ਵਕੀਲ ਭਰਾਵਾਂ ਤੇ ਵੀ ਪਰਚੇ ਦਰਜ ਹੋਏ, ਉਹਨਾਂ ਤੇ ਹਮਲੇ ਹੋਏ ਔਰ ਲਗਾਤਾਰ ਹਮਲੇ ਹੁੰਦੇ ਹੋਏ, ਇੱਕ ਵਾਰ ਨਹੀਂ, ਚਾਰ ਵਾਰ ਹਮਲੇ ਹੋਏ ਔਰ ਅਸੀਂ ਇਸ ਲੜਾਈ ਨੂੰ ਅੱਗੇ ਲੈ ਕੇ ਆਏ। ਮੈਂ ਤੁਹਾਨੂੰ ਯਾਦ ਕਰਵਾਉਣਾ ਚਾਹੁੰਦਾ ਕਿ ਰਾਜਨੀਤੀ ਦੇ ਵਿੱਚ ਚੰਗੇ ਚਿਹਰੇ ਨਾ ਆਉਣ ਦਾ ਕਾਰਨ ਵੀ ਇੰਨੀ ਗੰਦੀ ਰਾਜਨੀਤੀ ਹੈ। ਅਗਰ ਤੁਸੀਂ ਇੰਨੀ ਗੰਦੀ ਰਾਜਨੀਤੀ ਤੋਂ ਬਚਣਾ ਹੈ, ਪੰਜਾਬੀਅਤ ਦੀ ਸ਼ਹਿਰ ਨੂੰ, ਨੁਹਾਰ ਨੂੰ ਅੱਗੇ ਲੈ ਕੇ ਆਉਣਾ ਹੈ, ਬੰਦੇ ਦਾ ਆਪਣਾ ਵਿਕਾਸ ਕਰਾਉਣਾ ਹੈ, ਜਿਸ ਰੰਗੀਨ punjab ਨੂੰ ਅਸੀਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਦੇਖਿਆ ਸੀ, ਉਸ ਨੂੰ ਦੁਬਾਰਾ ਲਿਆਉਣਾ ਹੈ, ਪ੍ਰਾਪਰਟੀਆਂ ਦੇ ਰੇਟ ਉੱਚੇ ਕਰਾਉਣੇ ਹਨ, ਆਪਣੇ ਕਾਰੋਬਾਰਾਂ ਨੂੰ ਖੁਸ਼ਹਾਲ ਕਰਨਾ ਹੈ, ਨਸ਼ਿਆਂ ਨੂੰ ਖਤਮ ਕਰਨਾ ਹੈ, ਤਾਂ ਆਓ, ਅੱਜ ਤੇ ਕੱਲ੍ਹ ਦਾ ਦਿਨ ਹੀ ਰਹਿ ਗਿਆ ਹੈ ਸੋਚਣ ਵਾਲਾ। ਆਪਾਂ congress ਨੂੰ ਵੋਟਾਂ ਪਾਈਏ, ਆਪਾਂ ਪੰਜੇ ਨੂੰ ਵੋਟਾਂ ਪਾਈਏ ਔਰ ਇਸ ਨਸ਼ੇ ਦੇ ਜੜ੍ਹ ਨੂੰ ਮੁਕਾਈਏ ਅਤੇ ਆਪਣੇ ਕਾਰੋਬਾਰਾਂ ਨੂੰ ਖੁਸ਼ਹਾਲ ਬਣਾਈਏ, ਆਪਣੀਆਂ ਜ਼ਮੀਨਾਂ, ਆਪਣੇ ਕਾਰੋਬਾਰ, ਆਪਣੇ ਅਦਾਰਿਆਂ ਨੂੰ ਉੱਪਰ ਲੈ ਕੇ ਆਈਏ। ਆਓ congress ਨੂੰ ਵੋਟਾਂ ਪਾਈਏ। ਗੁਰਜੀਤ ਸਿੰਘ ਔਜਲਾ ਜੀ, ਜੋ ਕਿ ਮੈਂਬਰ ਆਫ ਪਾਰਲੀਮੈਂਟ ਅੰਮ੍ਰਿਤਸਰ ਤੋਂ ਚੋਣ ਲੜ ਰਹੇ ਹਨ, ਉਹਨਾਂ ਨੂੰ ਜਿਤਾਈਏ, ਕਿਉਂਕਿ ਇੱਕ ਨਵੀਂ ਸੋਚ, ਇੱਕ ਨਵਾਂ ਉਪਰਾਲਾ, ਇੱਕ ਯੂਥ ਚਿਹਰਾ ਸ਼ਹਿਰ ਨੂੰ ਬਹੁਤ ਕੁਝ ਦੇ ਸਕਦਾ ਹੈ। ਜੋ ਸੋਚ ਕ੍ਰੀਏਟਿਵ ਹੁੰਦੀ ਹੈ, ਉਹੀ ਸ਼ਹਿਰ ਦਾ ਵਿਕਾਸ ਕਰ ਸਕਦੀ ਹੈ। ਜੋ ਲੀਡਰ ਹਰ ਇੱਕ ਬੰਦੇ ਨਾਲ ਖਲੋਂਦਾ ਹੋਵੇ, ਹਰ ਇੱਕ ਬੰਦੇ ਨਾਲ ਚੱਲਦਾ ਹੋਵੇ, ਉਹ ਲੀਡਰ ਹੈ ਗੁਰਜੀਤ ਸਿੰਘ ਔਜਲਾ। ਆਓ ਗੁਰਜੀਤ ਸਿੰਘ ਔਜਲਾ ਅਤੇ ਪੂਰੀ congress ਪਾਰਟੀ ਨੂੰ ਜਿਤਾਈਏ ਅਤੇ ਕੱਲ੍ਹ ਦਾ ਦਿਨ ਜੋ ਕਿ ਬੜਾ ਮਹੱਤਵਪੂਰਨ ਹੈ, ਔਰ ਜੇਕਰ ਆਪਾਂ ਇਸ ਵਾਰ ਵੀ ਗਲਤੀ ਕਰ ਬੈਠੇ ਤਾਂ ਸ਼ਾਇਦ punjab ਕੀ, ਪੰਜਾਬੀਅਤ ਕੀ, ਹਰ ਕਿਤੇ ਨਸ਼ਾ ਹੀ ਨਸ਼ਾ ਰਹਿ ਜਾਏਗਾ। 10% ਇਹ 20% ਦਾ ਰਾਜ ਹੋ ਜਾਵੇਗਾ, ਸੱਚਾਈ ਅਤੇ ਜ਼ਮੀਰ ਦੀ ਹਾਰ ਹੋ ਜਾਵੇਗੀ। ਆਓ congress ਨੂੰ ਜਿਤਾਈਏ। ਜੈ ਹਿੰਦ, ਜੈ ਹਿੰਦ, ਜੈ ਹਿੰਦ।